ਹਾਂਜੀ ਦੋਸਤੋ, ਆਪਣੇ ਕੋਲ BSNL ਦੀਆਂ 5G ਸਿੰਮਾਂ ਆ ਚੁੱਕੀਆਂ ਨੇ। ਕਿਸੇ ਵੀ ਵੀਰ ਨੇ ਸਿਮ port ਕਰਾਉਣੀ ਆ ਤਾਂ port ਕਰਵਾ ਸਕਦਾ ਦੋਸਤੋ। BSNL ਦੀਆਂ 5G ਸਿੰਮਾਂ ਆਪਣੇ ਕੋਲ ਆ ਚੁੱਕੀਆਂ ਨੇ ਦੋਸਤੋ। ਪਹਿਲਾਂ 100 150 ਸਿਮ ਆਈ ਸੀ, ਉਹ ਆਪਾਂ port ਕਰਤੀ। ਅੱਜ ਫਿਰ ਨਵਾਂ ਸਟਾਕ ਆਇਆ ਸਿੰਮਾਂ ਦਾ। ਕਿਸੇ ਵੀ ਵੀਰ ਨੇ ਸਿੰਮਾਂ port ਕਰਵਾਉਣੀਆਂ ਤਾਂ ਕਰਵਾ ਸਕਦਾ। ਸੰਦੀਪ ਮੋਬਾਈਲ, ਹਰੀਪੁਰਾ ਬੱਸ ਸਟੈਂਡ ਦੇ ਉੱਤੇ ਦੁਕਾਨ ਆ ਦੋਸਤੋ ਆਪਣੀ। ਇਸ ਵਿੱਚ ਦੋਸਤੋ 249 ਦਾ recharge ਹੁੰਦਾ, ਜਿਹਦੇ ਵਿੱਚ 45 ਦਿਨਾਂ ਦਾ ਟਾਕ ਟਾਈਮ ਮੰਨ ਕੇ ਚੱਲੋ, ਆਪਣਾ ਨੈਟ ਪੈਕ ਆਉਂਦਾ 2 GB daily, 45 ਦਿਨਾਂ ਦਾ 249 ਰੁਪਏ ਦੇ ਵਿੱਚ। 20 ਰੁਪਏ ਦੀ ਇਹ ਖਾਲੀ ਸਿਮ ਆ ਦੋਸਤੋ, 270 ਰੁਪਏ ਲੱਗਣਗੇ ਦੋਸਤੋ। ਤੇ ਦੋਸਤੋ, ਪਹਿਲਾਂ ਤੁਹਾਡੇ ਸਿਮ ਦੇ ਵਿੱਚ, ਚਾਹੇ ਉਹ ਕਿਸੇ ਵੀ ਕੰਪਨੀ ਦੀ ਆ, ਏਅਰਟੈਲ ਦੀ ਆ, VI ਦੀ ਆ, ਆਈਡੀਆ ਦੀ ਆ ਜਾਂ ਜੀਓ ਦੀ ਆ, ਉਹਦੇ ਵਿੱਚ recharge ਹੋਣਾ ਜ਼ਰੂਰੀ ਹੈ ਦੋਸਤੋ। Recharge ਹੋਣਾ ਜ਼ਰੂਰੀ ਹੈ ਦੋਸਤੋ। ਤੁਸੀਂ ਸਿਮ port ਕਰਵਾ ਸਕਦੇ ਹੋ ਸੰਦੀਪ।